ਸਕੂਲ ਵਿੱਚ ਸਿੱਖਿਆ ਮੰਤਰੀ ਪਹੁੰਚੇ ਹੈ ਅਤੇ ਉਹਨਾਂ ਨੇ ਉਹਨਾਂ ਨੇ ਸਾਨੂੰ ਆਪਣਾ ਪਿਆਰ ਭਰਿਆ ਆਸ਼ੀਰਵਾਦ ਵੀ ਦਿੱਤਾ ਹੈ। ਅਸੀਂ ਉਹਨਾਂ ਦੇ ਇਸ ਆਸ਼ੀਰਵਾਦ ਤੋਂ ਬਹੁਤ ਖੁਸ਼ ਹਾਂ। ਉਹਨਾਂ ਨੇ ਸਾਡੀ ਖੇਡਾਂ ਨੂੰ ਵੀ ਮਾਣ ਦਿੱਤਾ ਹੈ ਅਤੇ ਅਸੀਂ ਖੇਡਾਂ ਵਿੱਚ ਵੀ ਜਿੱਤੇ ਹਾਂ। ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਸਾਡੇ ਜਿਹੜੇ ਹਰਜੋਤ ਸਿੰਘ ਬੈਂਸ ਹਨ, ਉਹ ਹਰ ਵਾਰੀ ਸਾਡੇ ਇਸ ਫੰਕਸ਼ਨ ਵਿੱਚ ਆਉਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਸਰ, ਠੀਕ ਹੈ, ਚਲੋ। ਹਾਂਜੀ, ਠੀਕ ਹੈ ਸਰ।
ਭਾਈ, ਸਾਹਮਣੇ ਨਾ।
ਹਾਂਜੀ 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 ਸਰਪੰਚ ਸਾਹਿਬ ਹੋ ਜਾਓ ਨਾਲ। ਹਾਂਜੀ ਹਾਂਜੀ, ਲਓ ਜੀ, ਲਓ ਜੀ, ਲਓ ਲਓ।
ਭਾਜੀ, ਭਾਜੀ।
ਜਾਂਦੇ ਜਾਂਦੇ ਪਹਿਲਾਂ ਇੱਥੇ ਜਾਂਦੇ, ਜਿਹੜੇ ਮੁੱਕਦੇ ਮੁੱਕਦੇ ਜਿਹੜੇ ਮੁੱਕਦੇ ਮੁਕਾ ਲਓ।
ਆਹੋ ਆਹੋ, ਮੁੱਕ ਲੈਣ ਮੁੱਕ ਲੈਣ, ਮੈਂ ਵਿੱਚ ਨਹੀਂ ਜਾਂਦਾ।
Done sir, done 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 ਕਰਾਈ ਜਾਓ, ਫਟਾਫਟ ਅੱਗੇ ਬੁਲਾਓ।
ਭੱਟੀ ਸਾਹਿਬ, ਆਓ ਜੀ। ਅਗੇਨ ਦੀ ਐਪਲੀਕੇਸ਼ਨ ਦਿੱਤੀ ਹੋਈ ਹੈ ਸਰ।
ਸਰਕਾਰੀ ਸਕੂਲ ਮਾਣਕਪੁਰ ਵਿਖੇ ਸਲਾਨਾ ਸਮਾਗਮ ਕਰਾਇਆ ਗਿਆ, ਜਿਸ ਵਿੱਚ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵਿਸ਼ੇਸ਼ ਰੂਪ 'ਚ ਪਹੁੰਚੇ। ਇਸ ਮੌਕੇ ਉਹਨਾਂ ਨੇ ਸਕੂਲ ਨੂੰ ਅਪਗ੍ਰੇਡ ਕਰਨ ਦੀ ਵੀ ਗੱਲ ਆਖੀ। ਉਹਨਾਂ ਕਿਹਾ ਕਿ ਸਕੂਲਾਂ ਦੇ ਵਿੱਚ ਮੈਗਾ ਮਾਪੇ ਮਿਲਣੀ ਤੇ ਵਰਕਸ਼ਾਪ ਕਰਾਉਣ ਦਾ ਮੰਤਵ ਇਹ ਹੈ ਕਿ ਬੱਚਿਆਂ ਦੇ ਵਿਵਹਾਰ ਬਾਰੇ ਮਾਤਾ-ਪਿਤਾ ਪੂਰੀ ਤਰ੍ਹਾਂ ਜਾਣ ਸਕਣ ਕਿ ਉਹਨਾਂ ਦਾ ਵਿਵਹਾਰ ਕੈਸਾ ਹੈ ਤੇ ਕਿਸ ਤਰ੍ਹਾਂ ਦੀ ਜ਼ਰੂਰਤ ਹੈ, ਤਾਂ ਜੋ ਆਉਣ ਵਾਲਾ ਸਮੇਂ ਵਿੱਚ ਉਹ ਵੱਡੀਆਂ ਮੱਲਾਂ ਮਾਰ ਸਕਣ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਤੇ ਮਿਆਰ ਨੂੰ ਉੱਚਾ ਚੱਕਣ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਸਾਹਮਣੇ ਆ ਰਿਹਾ ਹੈ ਕਿ ਸਰਕਾਰੀ ਸਕੂਲਾਂ ਵਿੱਚ ਦਾਖਲੇ ਵਧੇ ਨੇ ਤੇ ਵਧੀਆ ਨਤੀਜੇ ਸਾਹਮਣੇ ਆ ਰਹੇ ਨੇ। ਬੱਚੇ ਖੇਡਾਂ ਵਿੱਚ ਵੀ ਉਪਲਬਧੀਆਂ ਹਾਸਲ ਕਰ ਰਹੇ ਨੇ। ਇਸ ਮੌਕੇ ਜਿੱਥੇ ਭਰਵਾਂ ਇਕੱਠ ਰਿਹਾ, ਉਥੇ ਹੀ ਸਕੂਲੀ ਬੱਚਿਆਂ ਨੇ ਵੀ ਆਪਣੇ ਸਿੱਖਿਆ ਮੰਤਰੀ ਦੇ ਨਾਲ ਗੱਲਬਾਤ ਕੀਤੀ। ਇਸ ਮੌਕੇ ਅਲੱਗ-ਅਲੱਗ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸਕੂਲ ਸਟਾਫ ਵੱਲੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ।
ਪੀਟੀਐਮ ਕਰਦੇ ਸੀ, ਸਾਡੀ ਸਰਕਾਰ ਨੇ ਆ ਕੇ ਸ਼ੁਰੂ ਕੀਤਾ, ਜਿਵੇਂ ਪ੍ਰਾਈਵੇਟ ਸਕੂਲਾਂ 'ਚ ਪੀਟੀਐਮ ਹੁੰਦੀ ਹੈ, ਉਦਾਂ ਹੀ ਸਰਕਾਰੀ ਸਕੂਲਾਂ 'ਚ। ਅੱਜ ਉਸ ਦਾ ਵੀ ਕਦਮ ਹੋਰ ਅੱਗੇ ਵਧਾ ਕੇ ਪੇਰੈਂਟਸ ਟੀਚਰ ਵਰਕਸ਼ਾਪ ਰੱਖੀ ਹੈ ਕਿ ਅੱਜ ਸਿਰਫ ਅਸੀਂ ਬੱਚੇ ਦੇ ਬਾਰੇ ਗੱਲ ਕਰਾਂਗੇ। ਆਓ, ਅਸੀਂ ਆਪਣੇ ਟੀਚਰਸ ਨੂੰ ਟ੍ਰੇਨਡ ਕੀਤਾ ਕਿ ਤੁਸੀਂ ਬੱਚੇ ਦਾ ਜਿਹੜਾ ਬਿਹੇਵੀਅਰ ਹੈ ਸਕੂਲ ਦੇ ਵਿੱਚ, ਕਲਾਸਰੂਮ 'ਚ, ਉਹਦਾ ਡਿਸਕਸ਼ਨ ਉਹਨਾਂ ਦੇ ਮਾਤਾ ਪਿਤਾ ਨਾਲ ਕਰਨਾ ਕਿ।
ਕਿੰਨੇ ਵਜੇ ਜਾਣਾ ਉਹਨਾਂ ਨੇ?
ਦੂਸਰੀ ਲੇਬਰ ਵੀ ਲੱਗੀ ਹੋਈ ਹੈ, ਸਮਝ ਗਿਆ ਮੈਂ ਕਿਹੜੀ ਕਹਿੰਦਾ।
Thank you sir.
Punjab ਸਰਕਾਰ, ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਸਾਡੇ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਇੱਕ ਪੂਰੇ ਪੰਜਾਬ ਦੇ ਵਿੱਚ ਮੈਗਾ ਪੇਰੈਂਟਸ ਮੀਟ ਰੱਖੀਆਂ ਹੋਈਆਂ ਨੇ। ਉਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਬੱਚਾ ਹੈ, ਬੱਚੇ ਦੀ ਪਰਫਾਰਮੈਂਸ ਤੇ ਟੀਚਰਾਂ ਦਾ ਜਿਹੜਾ ਪੜ੍ਹਾਉਣ ਦਾ ਸਿਸਟਮ, ਉਹਦੇ ਨਾਲ ਤਾਲਮੇਲ ਕਰਨ ਵਾਸਤੇ ਸਾਰਾ ਸਿਸਟਮ ਹੁੰਦਾ ਹੈ। ਉਹਦੇ ਵਿੱਚ ਅੱਜ ਸਾਡੇ ਮਾਣਕਪੁਰ ਦੇ ਵਿੱਚ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਵਿਸ਼ੇਸ਼ ਤੌਰ ਤੇ ਪੁੱਜ ਰਹੇ ਨੇ। ਅੱਜ ਵੱਡਾ ਪ੍ਰੋਗਰਾਮ ਹੈ, ਵੱਡਾ ਸਮਾਰੋਹ ਹੈ, ਅੱਛਾ ਸਕੂਲ ਹੈ, ਵੱਡਾ ਸਕੂਲ ਹੈ। ਇੱਥੇ ਤੁਸੀਂ ਦੇਖੋਗੇ ਕਿੰਨੇ ਪੇਰੈਂਟਸ ਆਏ ਹੋਏ ਨੇ। ਇਹ ਪੰਜਾਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਹੈ, ਉਹਦਾ ਹਿੱਸਾ ਹੈ। ਅੱਜ ਪੰਜਾਬ ਦੀ ਸਿੱਖਿਆ ਕ੍ਰਾਂਤੀ ਤੋਂ ਪੰਜਾਬ ਤੋਂ ਇਲਾਵਾ ਬਾਕੀ ਹਿੰਦੁਸਤਾਨ ਦੇ ਸੂਬੇ ਸਿੱਖ ਰਹੇ ਨੇ ਕਿ ਆਪਾਂ ਐਜੂਕੇਸ਼ਨ ਨੂੰ ਕਿਵੇਂ ਪ੍ਰਮੋਟ ਕਰਨਾ ਹੈ। ਅੱਜ ਐਜੂਕੇਸ਼ਨ ਦੇ ਨਾਲ ਨਾਲ ਸਕਿੱਲ, ਜਿਹੜੇ ਬੱਚੇ ਲਾਈਕ ਹੁੰਦੇ ਨੇ, ਜਿਹੜੇ ਬੱਚੇ ਜਿਹੜੇ ਜਿਹੜੇ ਫੀਲਡ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਉਸ ਸਕਿੱਲ ਵਿੱਚ ਭੇਜਣ ਵਾਸਤੇ ਜਿਹੜੇ ਪ੍ਰਯਾਸ ਨੇ, ਉਹਨਾਂ ਪ੍ਰਯਾਸਾਂ ਦਾ ਜਿਹੜਾ ਇੱਕ ਹਿੱਸਾ ਇਹ ਜਿਹੜੀ ਅੱਜ ਦੀ ਮੈਗਾ ਪੇਰੈਂਟਸ ਮੀਟ ਹੈ। ਇਹਦੇ ਵਿੱਚ ਜਦੋਂ ਪੇਰੈਂਟਸ ਆਪਣੇ ਬੱਚੇ ਦੀ ਪਰਫਾਰਮੈਂਸ ਦੇਖਦੇ ਨੇ, ਜਿਹੜੀ ਕਮੀ ਹੁੰਦੀ ਹੈ ਉਹਨੂੰ ਪੂਰੀ ਕਰਦੇ ਨੇ ਤੇ ਉਹਦੇ ਨਾਲ ਜਿਹੜੇ ਬੱਚੇ ਹੈ ਉਹ ਜਿਹੜੇ ਪੂਰੇ ਲਾਈਫ ਦੇ ਵਿੱਚ ਕਾਮਯਾਬ।
ਤੇ ਇੱਥੇ ਮੈਂ ਜਾਣਕਾਰੀ ਦੇਣਾ ਚਾਹੁੰਦਾ ਬਤੌਰ ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਮਾਣਕਪੁਰ ਵਿਖੇ, ਜਿਹੜਾ ਅੱਜ ਸਾਡਾ ਸਾਲਾਨਾ ਸਮਾਰੋਹ ਹੈ ਜਿਹੜਾ ਉਹ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਜਿਵੇਂ ਕਿ ਬਾਹਰ ਪੰਡਾਲ ਦੇ ਵਿੱਚ ਸਾਡੇ ਮੁੱਖ ਮਹਿਮਾਨ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਹੜੇ ਕਿ ਮਾਣਯੋਗ ਸਿੱਖਿਆ ਮੰਤਰੀ ਆ, ਉਹ ਵੀ ਸਾਡੇ ਵਿੱਚ ਮੌਜੂਦ ਹਨ। ਤੇ ਬੱਚਿਆਂ 'ਚ ਵੀ ਇੱਕ ਖੁਸ਼ੀ ਦੀ ਲਹਿਰ ਹੈ ਤੇ ਮਾਪਿਆਂ ਦੀ ਵੀ ਭਰਪੂਰ ਜਿਹੜੀ ਹੈ ਸ਼ਮੂਲੀਅਤ ਹੈ ਤੇ ਪੂਰੇ ਪਿੰਡ ਦਾ ਸਹਿਯੋਗ ਹੈ ਤੇ ਜਿਹੜਾ ਅਸੀਂ ਆਪਣਾ ਸਾਲਾਨਾ ਸਮਾਰੋਹ ਹੈ, ਇਨਾਮ ਵੰਡ ਸਮਾਰੋਹ ਹੈ, ਇੱਕ ਵਧੀਆ ਢੰਗ ਨਾਲ ਮਨਾ ਰਹੇ।
ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਜੋ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਸ ਦੇ ਵਿੱਚ ਅੱਜ ਅਸੀਂ ਇੱਕ ਨਵਾਂ ਜਿਹੜਾ ਮੀਲ ਪੱਥਰ ਹਾਸਲ ਕੀਤਾ ਹੈ, ਸਥਾਪਿਤ ਕੀਤਾ ਹੈ। ਅਸੀਂ ਪਿਛਲੇ ਤਿੰਨ ਸਾਲਾਂ ਤੋਂ ਆਪਣੇ ਸਕੂਲਾਂ ਦੇ ਵਿੱਚ ਮੈਗਾ ਪੀਟੀਐਮਸ ਕਰਾ ਰਹੇ ਸੀ। ਅੱਜ ਇੱਕ ਹੋਰ ਅਕੈਡਮਿਕ ਐਕਸੀਲੈਂਸ ਵੱਲ ਵਧਦੇ ਹੋਏ ਬੱਚਿਆਂ ਦੀ ਬਿਹਤਰੀ ਲਈ ਜਿਹੜਾ ਹੈ ਪੇਰੈਂਟਸ ਜਿਹੜਾ ਵਰਕਸ਼ਾਪ ਰੱਖੀ ਗਈ ਹੈ। ਅਸੀਂ ਆਪਣੇ ਸਾਰੇ ਸਕੂਲਾਂ ਦੇ ਵਿੱਚ ਇਹ ਵਰਕਸ਼ਾਪ ਰੱਖੀ ਹੈ ਤੇ ਆਪਣੇ ਟੀਚਰਸ ਨੂੰ ਟ੍ਰੇਨਡ ਕੀਤਾ ਹੈ ਕਿ ਕਿਵੇਂ ਤੁਸੀਂ ਬੱਚੇ ਦਾ ਜੋ ਅਕੈਡਮਿਕ ਪਰਫਾਰਮੈਂਸ ਹੈ, ਬੱਚੇ ਦਾ ਜੋ ਸਕੂਲ ਟਾਈਮ ਬਿਹੇਵੀਅਰ ਹੈ, ਪਲੱਸ ਬੱਚੇ ਦਾ ਜੋ ਆਪਣੇ ਘਰ ਵਿੱਚ ਬਿਹੇਵੀਅਰ ਹੈ, ਉਹ ਕਿਵੇਂ ਕਿਵੇਂ ਤੁਸੀਂ ਪੇਰੈਂਟਸ ਦੇ ਨਾਲ ਨੋਟਸ ਐਕਸਚੇਂਜ ਕਰਕੇ ਆਪਾਂ ਵੱਧ ਤੋਂ ਵੱਧ ਬੱਚੇ ਦਾ ਜਿਹੜਾ ਵਿਕਾਸ ਹੈ, ਬੱਚੇ ਦੀ ਅਗਰ ਬੱਚਾ ਚੁੱਪ ਰਹਿ ਰਿਹਾ, ਅਗਰ ਬੱਚਾ ਪੜ੍ਹਾਈ 'ਚ ਵੀਕ ਹੈ, ਕਿਵੇਂ ਅਗਰ ਬੱਚਾ ਬਹੁਤ ਜ਼ਿਆਦਾ ਸ਼ਰਾਰਤੀ ਹੈ, ਉਹ ਸਾਰੀ ਚੀਜ਼ਾਂ ਨੂੰ ਉੱਤੇ ਕਿਵੇਂ ਮਾਪੇ ਤੇ ਅਧਿਆਪਕ ਇਕੱਠੇ ਹੋ ਕੇ ਬੱਚੇ ਦੇ ਬਿਹਤਰੀ ਲਈ ਜਿਹੜਾ ਕੰਮ ਕਰ ਸਕਦੇ ਆ। ਇਸ ਤੋਂ ਪਹਿਲਾਂ ਕਦੀ ਵੀ ਇਦਾਂ ਦਾ ਕਦੀ ਐਫਰਟ ਨਹੀਂ ਹੋਇਆ ਸੀ। ਅੱਜ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਬੈਠ ਕੇ ਜਿਹੜਾ ਹੈ ਇੱਕ ਇੱਕ ਪੇਰੈਂਟਸ ਦੀ ਕਾਉਂਸਲਿੰਗ ਕੀਤੀ ਜਾ ਰਹੀ ਹੈ। ਸੋ ਅਸੀਂ ਹਮੇਸ਼ਾ ਕਹਿੰਦੇ ਕਿ ਹਰਿਆਣਾ ਮੈਡਲ ਜਿੱਤੀ ਜਾ ਰਿਹਾ, ਪੰਜਾਬ ਕਿਉਂ ਨਹੀਂ? ਜਦੋਂ ਸੀਗਾ ਹੀ ਨਹੀਂ। ਆਪਾਂ ਇਸ ਜਸਟ ਫੋਰ ਐਗਜ਼ਾਮਪਲ, ਇਸ ਸਕੂਲ 'ਚ ਰੈਸਲਿੰਗ ਮੈਟ ਪਹਿਲੀ ਵਾਰੀ ਆਏ ਤੇ ਪਹਿਲੀ ਵਾਰੀ ਇੱਥੇ ਸਟੇਟ ਜਿਹੜੇ ਬੱਚੇ, ਜਿਹੜੀ ਟੀਮ ਹੈ, ਉਹ ਸਟੇਟ 'ਚ ਚਲੇਗੀ। ਤੇ ਜਿੱਥੇ ਜਿਵੇਂ ਜਿਵੇਂ ਸਪੋਰਟਸ ਫੈਸਿਲਿਟੀਜ਼ ਦੇਵਾਂਗੇ, ਪਲੱਸ ਪੰਜਾਬ ਸਰਕਾਰ ਇਕੱਤੀ ਸੌ ਗਰਾਊਂਡ ਬਣਾ ਰਹੀ ਹੈ। ਸਾਡੇ ਹਲਕੇ ਦੇ ਵਿੱਚ ਵੀ ਜਿਹੜੇ ਇਸ ਵਕਤ ਬਾਈ ਗਰਾਊਂਡਾਂ ਦਾ ਕੰਮ ਦਿਨ ਰਾਤ ਚੱਲਦਾ ਪਿਆ, ਮਾਰਚ ਤੱਕ ਅਸੀਂ ਉਹ ਕੰਪਲੀਟ ਕਰਨੇ ਆ ਤੇ ਫਿਰ ਪੰਜਾਹ ਹੋਰ ਗਰਾਊਂਡ ਬਣਾਉਣੇ ਆ। ਜਦੋਂ ਬੱਚਿਆਂ ਨੂੰ ਆਪਾਂ ਅਸੀਂ ਅੱਜ ਸਾਡੇ ਹਲਕੇ ਦੇ ਵਿੱਚ ਕਬੱਡੀ ਮੈਟਸ, ਰੈਸਲਿੰਗ ਮੈਟਸ ਦੇ ਰਹੇ ਹਾਂ, plus all weather swimming pool ਬਣ ਰਿਹਾ, ਹਾਕੀ ਦੀ ਐਸਟ੍ਰੋਟਰਫ ਬਣ ਰਹੀ ਹੈ, ਫੁੱਟਬਾਲ ਦੀ ਐਸਟ੍ਰੋਟਰਫ ਬਣ ਰਹੀ ਹੈ। ਇਸ ਜਦੋਂ ਜਿੰਨੇ ਆਪਾਂ ਜਦੋਂ ਆਪਾਂ ਸਟੇਡੀਅਮ ਬਣਾਵਾਂਗੇ, ਗਰਾਊਂਡ ਬਣਾਵਾਂਗੇ, ਤਾਂ ਹੀ ਬੱਚੇ ਮੈਡਲ ਲੈ ਕੇ ਆਉਣਗੇ।
ਸਰ, ਇਸ